ਨਹੀਂ ਨਹੀਂ ਉਹ ਤਾਂ ਗਲਤੀ ਆ ਸਾਡੀ ਪੱਗ ਦਾ ਜਿਹੜਾ ਸਵਾਲ ਆ ਸਾਡੀ ਪਗਲੀ ਜੜੀ ਆ ਇਹਨੂੰ ਇਤੋਂ ਰਿਪੋਰਟਾਂ ਤੇ ਤਾਰਿਆ ਨਹੀਂ ਜਾ ਸਕਦਾ ਜਿਉਂਦਿਆਂ ਨੇ ਤਾਂ ਹੋਇਆ ਭਾਈ ਬਲਦੇਵ ਸਿੰਘ ਬਟਾਲਾ ਸਾਡੇ ਸਿੱਖ ਹੁੰਦੇ ਬਹੁਤ ਵਧੀਆ ਕੀਰਤਨੀਏ ਬੜਾ ਅੱਛਾ ਕੀਰਤੂ ਗਾਉਂਦਾ ਉਹ ਬੜੀ ਅੱਛੀ ਵਿਆਖਿਆ ਵੀ ਕਰਦਾ ਕੀਤੇ ਜਿਉਂਦਿਆਂ ਨੂੰ ਕਿ ਰਿਪੋਰਟੇ ਦਾ ਕੀਤਾ ਗਿਆ ਤੇ ਮੈਂ ਉਹਦੀ ਨਿੰਦਾ ਕਰਦਾ ਉਦੋਂ ਮੈਂ ਅਮਰੀਕਾ ਦੀ ਸਰਕਾਰ ਨੂੰ ਇਹ ਕਹਣਾ ਚਾਹੁੰਦਾ ਕਿ ਜੇ ਤੁਹਾਨੂੰ ਪਤਾ ਉੱਥੇ ਸਾਡੇ ਮਿਲੀਅਨ ਸਿੱਖ ਰਹਿੰਦੇ ਆ ਮਤਲਬ ਬਹੁਤ ਵੱਡੀ ਗਿਣਤੀ ਦੇ ਸਿੱਖ ਨੇ ਸਾਡੇ ਉਦੋਂ ਪਤਾ ਹੈ ਕਿ ਸਿੱਖੋਂ ਵਾਲਿਆ ਕਿਹੜੀ ਕੁਆਲਿਟੀ ਹੈ ਕਿਹੜਾ ਧਰਮ ਹੈ ਸਾਡਾ ਉਦੋਂ ਪਤਾ ਕਿ ਪੱਗ ਸਾਡੇ ਦੀ ਕਿੰਨੀ ਅਹਿਮੀਅਤ ਰੱਖਦੀ ਹੈ ਸੋ ਮੇਰੀ ਅਮਰੀਕਾ ਸਰਕਾਰ ਨੂੰ ਇਹ ਮਤਲਬ ਦੇਖਤੀ ਹੈ ਕਿ ਜਿਹੜੇ ਬੰਦੇ ਆ ਨੇ ਭਾਈ ਬਲਦੇਵ ਸਿੰਘ ਵਡਾਲਾ ਜੀ ਦੇ ਇਹਦਾ ਕੀਤਾ ਕਿਸ ਅਫਸਰ ਨੇ ਉਨਾਰੇ ਖਲਾਫ ਕਾਰਵਾਈ ਕਰਨੀ ਚਾਹੀਦੀ ਉਹ ਸਾਡੇ ਰਿਪੋਰਟਰ ਦੇ ਹਦਾਇਤ ਕਰਦੇ ਚਾਹੀਦੀ ਹੈ ਕਿ ਸਾਡੀ ਪੱਗ ਲਾਉਣ ਵਾਲਾ ਜਿਹੜਾ ਜੇ ਕੋਈ ਫਲਮਾਨ ਦਿੰਦਾ ਹੈ ਉਹਨੂੰ ਡੱਕਣਾ ਚਾਹੀਦਾ ਉਹ ਇਦਾਂ ਨਹੀਂ